ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੁਧਿਆਣਾ ਗਲਾਡਾ ਦਫ਼ਤਰ ਦੇ ਮੂਹਰੇ ਖੜੇ ਆ, ਜੋ ਲੈਂਡ ਪੂਲਿੰਗ ਨੀਤੀ ਤੇ ਸਰਕਾਰ ਜ਼ਮੀਨਾਂ ਹਥਿਆਉਣ ਲੱਗੀ ਆ। ਇੱਥੇ ਸਰਦਾਰ ਜਗਰੂਪ ਸਿੰਘ ਹਸਨਪੁਰ ਵੱਲੋਂ ਖਿਆਲੀ ਹਮ ਖਿਆਲੀ ਜਥੇਬੰਦੀਆਂ ਦੇ ਨਾਲ ਮਿਲ ਕੇ ਪੱਕਾ ਮੋਰਚਾ ਲਾਇਆ ਗਿਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਇਹ ਅੱਜ ਇੱਥੇ ਕੀ ਪ੍ਰੋਗਰਾਮ ਆ?
ਇਹ ਦੇਖੋ, ਅੱਜ ਆਪਾਂ ਜਿਹੜੇ ਪੀੜਤ ਕਿਸਾਨ ਆ, ਜਿੰਨੇ ਜ਼ਮੀਨਾਂ ਆ ਰਹੀ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਹ ਮਤਲਬ ਮੋਰਚੇ ਦਾ ਐਲਾਨ ਕਰਿਆ, ਕਿਉਂਕਿ ਆਪਣਾ ਮਕਸਦ ਆ ਕਿ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਜੇ ਆਪਣੇ ਕੋਲੇ ਇੱਕ ਪਲੇਟਫਾਰਮ ਨਹੀਂ ਹੈਗਾ ਤੇ ਆਪਾਂ ਲੋਕਾਂ ਨੂੰ ਇਕੱਠੇ ਕਿਵੇਂ ਕਰ ਸਕਦੇ ਹਾਂ? ਉਹਦੇ ਲਈ ਲੋਕਾਂ ਨੂੰ ਮੈਸੇਜ ਦੇਣ ਦੇ ਲਈ, ਇਕੱਠੇ ਕਰਨ ਦੇ ਲਈ ਇਹ ਆਪਾਂ ਮੋਰਚਾ ਆਰੰਭ ਕੀਤਾ। ਤੇ ਪੰਜਾਬ ਸਰਕਾਰ ਜਿਹੜੀਆਂ ਅਫਵਾਹਾਂ ਉਡਾ ਰਹੀ ਆ ਕਿ ਕਿਸਾਨ ਜ਼ਮੀਨ ਦੇਣ ਨੂੰ ਤਿਆਰ ਨੇ, ਜੇ ਸਰਕਾਰ ਕਹੇ ਵੀ ਜ਼ਮੀਨ ਦੇਣ ਨੂੰ ਲੋ ਵੀ ਸਰਕਾਰ ਕਹਿ ਰਹੀ ਹੈ ਵੀ ਕਿਸਾਨ ਜ਼ਮੀਨ ਦੇਣ ਨੂੰ ਤਿਆਰ ਨੇ।
ਤਿਆਰ ਆ।
ਇੱਥੋਂ ਦੇਖੋ, ਇਸ ਪਲੇਟਫਾਰਮ ਤੋਂ ਆਪਾਂ ਇਹ ਕਲੀਅਰ ਕਰਨਾ ਕਿ ਜਿਹੜੀ ਇਹ ਲੈਂਡ ਪੂਲਿੰਗ ਦੀ ਪਾਲਿਸੀ ਹੈਗੀ ਹੈ, ਕਿਸਾਨ ਮਾਰੂ ਆ। ਅਸੀਂ ਇਹਦੀ ਡਟ ਕੇ ਵਿਰੋਧਤਾ ਕਰਦੇ ਹਾਂ। ਅਸੀਂ ਆਪਣੀਆਂ ਜ਼ਮੀਨਾਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ।
ਇਹ ਸਰਦਾਰ ਜਗਰੂਪ ਸਿੰਘ ਨੇ ਦੱਸਿਆ ਵੀ ਸਰਕਾਰ ਅਫਵਾਹਾਂ ਫੈਲਾ ਰਹੀ ਆ ਵੀ ਕਿਸਾਨ ਆਪੋ ਦੀਆਂ ਜ਼ਮੀਨਾਂ ਦੇਣ ਨੂੰ ਤਿਆਰ ਨੇ, ਪਰ ਇਹ ਕਹਿੰਦੇ ਵੀ ਅਸੀਂ ਕਿਸੇ ਵੀ ਹੱਦ ਤੇ ਆਪਣੀਆਂ ਜ਼ਮੀਨਾਂ ਸਰਕਾਰ ਨੂੰ ਨਹੀਂ ਦੇਵਾਂਗੇ। ਸਰਦਾਰ ਜਗਰੂਪ ਸਿੰਘ ਪਹਿਲਾਂ ਵੀ ਤੁਸੀਂ ਵੇਖ ਚੁੱਕੇ ਹੋ ਵੀ ਇਹਨਾਂ ਨੇ ਪਹਿਲਾਂ ਵੀ ਲੁਧਿਆਣਾ ਦੇ ਨੇੜੇ ਇੱਕ ਵੱਡਾ ਇਕੱਠ ਕੀਤਾ ਸੀਗਾ, ਜੋ ਆਪਣੀਆਂ ਵਿਰਾਸਤੀ ਖੇਡਾਂ ਸੀ ਉਹਨਾਂ ਨੂੰ ਲੈ ਕੇ। ਤੇ ਕਿੰਨੇ ਪਿੰਡਾਂ ਦਾ ਮਸਲਾ ਜੀ ਇਹ?
ਤਕਰੀਬਨ ਲੁਧਿਆਣੇ ਦੇ ਆਪਣੇ ਬੱਤੀ ਪਿੰਡ ਨੇ, ਉਹਨਾਂ ਦੇ ਵਿੱਚੋਂ ਬੰਦੇ ਆਪਣੇ ਤਕਰੀਬਨ ਪਹੁੰਚ ਰਹੇ ਆ।
ਠੀਕ ਆ ਜੀ।
ਹੌਲੀ ਹੌਲੀ ਆਪਾਂ ਲੋਕਾਂ ਨੂੰ ਪਲੇਟਫਾਰਮ ਤੇ ਤਿਆਰ ਕਰਾਂਗੇ, ਜਾਵਾਂਗੇ ਪਿੰਡਾਂ 'ਚ ਪ੍ਰਚਾਰ ਕਰਾਂਗੇ, ਕਿਉਂਕਿ ਦੇਖੋ ਮਿਹਨਤ ਤਾਂ ਕਰਨੀ ਪੈਣੀ ਹੈ, ਲੋਕਾਂ ਨੂੰ ਜਗਾਉਣਾ ਤਾਂ ਪੈਣਾ, ਲੋਕਾਂ ਨੂੰ ਇਕੱਠੇ ਕਰਨਾ ਪੈਣਾ ਵਾ। ਲੋਕਾਂ 'ਚ ਰੋਸ ਹੈਗਾ, ਪਰ ਉਹ ਰੋਸ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੀ ਲੋੜ ਆ ਉਹਨੂੰ।
ਇਹਨਾਂ ਵੱਲੋਂ ਸਾਰੀ ਸੰਗਤ ਨੂੰ ਵੀ ਅਪੀਲ ਆ ਵੀ ਵੱਧ ਤੋਂ ਵੱਧ ਵੀਰ ਧਰਨੇ ਤੇ ਪਹੁੰਚੋ। ਇਹ ਹੱਕਾਂ ਦੀ ਲੜਾਈ ਆ ਵੀਰੋ। ਜਿਵੇਂ ਆਪਾਂ ਦਿੱਲੀ ਤੋਂ ਜਿੱਤ ਕੇ ਆਏ ਸੀਗੇ, ਇਹ ਮੋਰਚਾ ਵੀ ਆਪਾਂ ਜਿੱਤਾਂਗੇ। ਜੋ ਭਗਵੰਤ ਮਾਨ ਦਾ ਦਿਮਾਗ ਖਰਾਬ ਹੋਇਆ ਉਹ ਟਿਕਾਣੇ ਤੇ ਲਿਆਵਾਂਗੇ। ਇਹ ਏਕੇ ਦੀ ਜੰਗ ਆ, ਏਕੇ ਨਾਲ ਹੀ ਜਿੱਤ ਹੋਣੀ ਆ। ਸਾਰੇ ਵੀਰ ਇੱਥੇ ਧਰਨੇ ਤੇ ਪੱਕਾ ਮੋਰਚਾ ਲੱਗ ਚੁੱਕਿਆ ਏ, ਵੱਧ ਤੋਂ ਵੱਧ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।